ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ ਤੇ ਮੇਰੇ YouTube channel ਤੇ ਤੁਹਾਡਾ welcome. ਤੇ ਅੱਜ ਅਸੀਂ ਆ ਚੁੱਕੇ ਹਾਂ ਹੋਮ ਵਰਲਡ ਦੇ ਵਿੱਚ, ਜਿਹੜੇ ਕਿ ਤੁਹਾਨੂੰ ਘਰ ਬਹੁਤ ਪਸੰਦ ਨੇ। ਤੇ ਅਸੀਂ ਇੱਥੇ ਕਾਰ ਪਾਰਕਿੰਗ ਕਰ ਦਿੱਤੀ ਆ ਤੇ ਹੁਣ ਆਪਾਂ ਚੱਲਦੇ ਹਾਂ। ਜੇ ਸਾਨੂੰ ਕੋਈ ਬਹੁਤ ਸੋਹਣਾ ਘਰ ਮਿਲਿਆ ਤੇ ਆਪਾਂ ਉਹਦਾ ਵਲੌਗ ਬਣਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਚੱਲਦੇ ਹਾਂ ਨਵੇਂ ਘਰ ਦੇ ਵਿੱਚ ਤੇ ਨਵੀਂ ਵੀਡੀਓ ਬਣਾਉਂਦੇ ਹਾਂ। ਆਪਾਂ ਜਿੱਥੇ ਆਏ ਹੋਏ ਹਾਂ, ਇੱਥੇ ਮਤਲਬ ਕਿ 50 ਦੇ ਕਰੀਬ ਘਰ ਹੋਣਗੇ। ਮੈਂ ਕਾਫੀ ਇਹਦੇ ਵਿੱਚੋਂ ਦਿਖਾ ਚੁੱਕੀ ਹਾਂ, ਪਰ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਸਿੰਗਲ ਸਟੋਰੀ ਘਰਾਂ ਦੇ ਬਾਰੇ ਵੀ ਦਿਖਾਵਾਂ। ਆਹ ਸਿੰਗਲ ਸਟੋਰੀ ਸਾਹਮਣੇ ਘਰ ਆ, ਦੇਖ ਕੇ ਆਉਂਦੇ ਹਾਂ। ਤੇ ਉਸ ਤੋਂ ਬਾਅਦ ਇਹ ਵਾਲੇ ਘਰਾਂ ਦੇ ਵਿੱਚੋਂ ਮੈਂ ਤੁਹਾਨੂੰ ਕਾਫੀ ਘਰ ਵਿਖਾ ਚੁੱਕੀ ਹਾਂ। ਜਿਵੇਂ ਅੱਜ ਸੰਡੇ ਆ, ਲੋਕੀ ਆਏ ਹੋਏ, ਪਰ ਗਰਮੀ ਬਹੁਤ, ਉਹਦੇ ਕਰਕੇ ਘੱਟ ਲੋਕੀ ਆਏ ਨੇ, ਇੰਨੇ ਜ਼ਿਆਦਾ ਨਹੀਂ ਆ। ਪਰ ਆਪਾਂ ਕਵਰ ਕਰਦੇ ਹਾਂ ਇੱਕ ਦੋ ਘਰ ਤੇ ਫਿਰ ਤੁਹਾਨੂੰ ਮੈਂ ਸ਼ੇਅਰ ਕਰੂੰਗੀ। ਇਹ ਹੈਗਾ ਮੈਕਡੋਨਲਡ ਜੋਨਸ ਵਾਲਿਆਂ ਦਾ ਘਰ। ਘਰ ਜਿਹੜੇ ਡਿਫਰੈਂਟ ਹੁੰਦੇ ਆ। ਤੇ ਆਹ ਦੇਖੋ, ਸਾਈਡ ਤੇ ਇਹਦਾ ਗਰਾਜ ਆ ਤੇ ਆਪਾਂ ਅੰਦਰ ਜਾ ਕੇ ਦੇਖਦੇ ਆ ਤੇ ਕਿਵੇਂ ਦਾ। ਹਵਾਨਾ ਐਨਕੋਰ ਲਿਖਿਆ ਹੋਇਆ। ਵਾਓ! ਲਓ ਜੀ, ਅੱਜ ਆਪਾਂ ਸਿੰਗਲ ਸਟੋਰੀ ਘਰ ਦੇਖਦੇ ਹਾਂ ਤੇ ਸਾਈਡ ਤੇ ਫੀਚਰ ਵਾਲ ਦੇਖ ਲਓ ਆਪਣੀ। ਫੀਚਰ ਵਾਲ ਦੇ ਵਿੱਚ ਸੋਹਣਾ ਇਹਨਾਂ ਨੇ ਫਿਰ ਪੇਪਰ ਵਰਕ, ਪੇਪਰ ਦਾ ਲਗਾਇਆ ਵਾਲਪੇਪਰ ਤੇ ਸਾਹਮਣੇ ਵੀ ਪੇਂਟਿੰਗ ਆ। ਇਸ ਸਾਈਡ ਤੇ ਵੀ ਬੜੀ ਅੱਛੀ ਵਾਕਿੰਗ ਬਣਾਈ ਹੋਈ ਆ ਤੇ ਥੱਲੇ ਚਿਪਸ ਵਾਂਗੂ ਫਰਸ਼ ਦਾ ਸਟਾਈਲ ਆ। ਤੇ ਲੈਫਟ ਸਾਈਡ ਤੇ ਇਹਦੇ ਬੈਡਰੂਮਸ ਜਿਹੜੇ ਹੁੰਦੇ ਨੇ ਸਿੰਗਲ ਸਟੋਰੀ ਘਰਾਂ ਦੇ ਵਿੱਚ, ਲੈਫਟ ਸਾਈਡ ਤੇ ਮਾਸਟਰ ਬੈਡਰੂਮ ਹੁੰਦਾ ਫਰਸਟ। ਡਿਪੈਂਡ ਕਰਦਾ, ਕਦੀ ਕੋਈ ਘਰ ਡਿਫਰੈਂਟ ਹੁੰਦੇ, ਕੋਈ ਡਿਫਰੈਂਟ ਹੁੰਦੇ ਆ। ਤੇ ਇਸ ਘਰ ਤੇ ਫਰੰਟ ਤੇ ਪਹਿਲਾਂ ਮਾਸਟਰ ਬੈਡਰੂਮ ਆ ਜਾਂਦਾ। ਮਾਸਟਰ ਬੈਡਰੂਮ ਵੀ ਬਹੁਤ ਸੋਹਣਾ, ਸਾਰੇ ਪਾਸੇ ਵਾਲਪੇਪਰ ਲੱਗਾ ਹੋਇਆ ਤੇ ਇਸ ਤਰ੍ਹਾਂ ਦਾ। ਤੇ ਕਰਟਨਸ ਜਿਹੜੇ ਆ ਪੂਰੇ ਉੱਤੋਂ ਤੱਕ ਲੱਗੇ ਹੋਏ ਨੇ ਆਪਣੇ ਰੂਫ ਤੱਕ। ਤੇ ਇਸ ਸਾਈਡ ਤੇ ਇਹਨਾਂ ਦੀ ਆ ਗਈ ਵਾਕਿੰਗ ਵਾਰਡਰੋਬ। ਵਾਕਿੰਗ ਵਾਰਡਰੋਬ ਵੀ ਬਹੁਤ ਸੋਹਣੀ ਆ, ਕਾਫੀ ਸਪੇਸ਼ੀਅਸ ਆ। ਬਾਕੀ ਘਰਾਂ ਵਾਂਗੂ ਇਹਨਾਂ ਦੀ ਵਾਕਿੰਗ ਵਾਰਡਰੋਬ ਵੀ ਬਹੁਤ ਸੋਹਣੀ ਬਣੀ ਹੋਈ ਆ, ਸਪੇਸ਼ੀਅਸ। ਤੇ ਇਸ ਨਾਲ ਆ ਗਿਆ ਬਾਥਰੂਮ। ਬਾਥਰੂਮ ਦਾ ਡਿਜ਼ਾਈਨ ਕੁਛ ਇਸ ਤਰ੍ਹਾਂ ਦਾ ਵਾ ਤੇ ਸੋਹਣਾ ਬਣਿਆ ਹੋਇਆ। ਅੱਜ ਦਾ ਐਤਵਾਰ, ਕਾਫੀ ਲੋਕੀ ਦੇਖਣ ਆ ਰਹੇ ਆ ਘਰ ਨੂੰ ਤੇ ਕਾਫੀ ਕਾਫੀ ਅੱਛਾ ਲੱਗਿਆ ਮੈਨੂੰ। ਤੇ ਇਹਦੇ ਵਿੱਚ ਬਾਥਰੂਮ ਦੇ ਵਿੱਚ ਵੇਖੋ ਕਿੰਨੀ ਸੋਹਣੀ ਫੁੱਲ ਵਿੰਡੋ ਦਿੱਤੀ ਹੋਈ ਆ ਕਲੀਅਰ। ਤੇ ਇਸ ਸਾਈਡ ਤੇ ਟਾਇਲਟ ਆ ਤੇ ਇੱਧਰ ਆ ਗਿਆ ਸ਼ਾਵਰ। ਇਸ ਸਾਈਡ ਤੇ, ਲੈਫਟ ਸਾਈਡ ਤੇ ਆਪਣਾ ਆ ਗਿਆ ਹੋਮ ਥੀਏਟਰ। ਕਾਫੀ ਸਰਪ੍ਰਾਈਜ਼ਡ ਆ, ਹੋਮ ਥੀਏਟਰ ਬਹੁਤ ਹੀ ਸੋਹਣਾ ਬਣਿਆ ਹੋਇਆ। ਉੱਪਰ ਵੀ ਸ਼ੈਲਫਿੰਗ ਤੇ ਥੱਲੇ ਵੀ ਆਪਣੀ ਸ਼ੈਲਫਿੰਗ ਲੱਗੀ ਹੋਈ ਆ ਤੇ ਬਹੁਤ ਹੀ ਖੁੱਲਾ ਹੋਮ ਥੀਏਟਰ ਆ। ਘਰ ਮਿਡਲ ਦੇ ਵਿੱਚ ਇਹਨਾਂ ਨੇ ਵਾਲ ਦੇ ਵਿੱਚ ਲਗਾਈਆਂ ਹੋਈਆਂ ਵਿੰਡੋਜ਼। ਅੱਛਾ ਡਿਜ਼ਾਈਨ ਹੈ ਇਹ ਵੀ ਔਰ ਇਹਦਾ ਵਾਲਪੇਪਰ ਦਾ ਡਿਜ਼ਾਈਨ ਵੀ ਕਾਫੀ ਅੱਛਾ ਵਾ ਤੇ ਕਾਫੀ ਵਧੀਆ ਤੇ ਯੂਨੀਕ ਵਾਲਪੇਪਰ ਦਾ ਕਲਰ ਆ। ਨਾਲ ਹੀ ਗ੍ਰੇ ਕਲਰ ਦੇ ਨਾਲ ਸੋਫੇ ਸੈੱਟ ਆ, ਪਰ ਕਾਫੀ ਵੱਡਾ ਇੱਥੋਂ ਦਾ ਜਿਹੜਾ ਹੈਗਾ ਹੋਮ ਥੀਏਟਰ ਬਣਿਆ ਹੋਇਆ।
ਤੇ ਥੱਲੇ ਉਵੇਂ ਹੀ ਆਪਣੀਆਂ ਕੈਬਨਿਟਸ ਬਣੀਆਂ ਹੋਈਆਂ। ਕਾਫੀ ਵੱਡੀ ਲੰਬੀ ਕੈਬਨਿਟ ਆ। ਮੈਂ ਇਸ ਸਾਈਡ ਤੇ ਕਰਕੇ ਦਿਖਾਉਣੀ ਆ ਤੁਹਾਨੂੰ। ਇਸ ਤਰ੍ਹਾਂ ਦਾ ਹੋਮ ਥੀਏਟਰ ਆ ਤੇ ਇਸ ਤਰ੍ਹਾਂ ਦੀ ਬਣੀ ਹੋਈ ਹੈ ਇਹਨਾਂ ਦੀ ਪਿੱਛੇ ਏਰੀਆ। ਉਸ ਤੋਂ ਬਾਅਦ ਆਪਾਂ ਆ ਗਏ ਹਾਂ ਬੈੱਡਰੂਮ ਦੇ ਵਿੱਚ, ਸੈਕਿੰਡ ਬੈੱਡਰੂਮ ਦੇ ਵਿੱਚ। ਫਸਟ ਬੈੱਡਰੂਮ ਆਪਾਂ ਦੇਖ ਲਿਆ ਸੀਗਾ, ਹੋਮ ਥੀਏਟਰ ਦੇਖ ਲਿਆ ਤੇ ਸੈਕਿੰਡ ਬੈੱਡਰੂਮ ਆ ਗਿਆ। ਪਿੱਛੇ ਵਾਲ ਦਾ ਡਿਜ਼ਾਈਨ, ਵਾਲਪੇਪਰ ਦਾ ਡਿਜ਼ਾਈਨ ਮੈਂ ਕਹਿ ਸਕਦੀ ਹਾਂ। ਹਰ ਘਰ ਦੇ ਵਿੱਚ ਤਕਰੀਬਨ ਇਹਨਾਂ ਨੇ ਵਾਲਪੇਪਰ ਲਾਏ ਹੁੰਦੇ ਆ ਤੇ ਰੂਫ ਤੱਕ, ਹਾਈ ਤੱਕ ਜਿਹੜੀਆਂ ਵਿੰਡੋਜ਼ ਹੁੰਦੀਆਂ ਨੇ, ਹਾਈ ਰੂਫ ਵਿੰਡੋਜ਼ ਹੁੰਦੀਆਂ ਨੇ। ਇਹ ਵੀ ਆਈਡੀਆ ਬਹੁਤ ਸੋਹਣਾ ਵਾ। ਤੇ ਬਾਕੀ ਸਾਈਡ ਤੇ ਜਿਹੜੇ ਨੇ ਅਲਮਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ। ਚੱਲਦੇ ਹਾਂ ਨੈਕਸਟ ਰੂਮ ਦੇ ਵਿੱਚ। ਨੈਕਸਟ ਉਸ ਤੋਂ ਬਾਅਦ ਆ ਗਈ ਇਹਨਾਂ ਦੀ ਲਾਂਡਰੀ। ਲਾਂਡਰੀ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਥੱਲੇ ਚਿਪਸ ਟਾਈਲ, ਇਹਨਾਂ ਦੀਆਂ ਮੈਟ ਫਿਨਿਸ਼ ਵਾਲੀਆਂ ਟਾਈਲਸ ਨੇ ਤੇ ਆਹ ਲਾਂਡਰੀ ਦਾ ਡਿਜ਼ਾਈਨ ਆ। ਉੱਪਰ ਸਾਰੀ ਕੈਬਨਿਟਸ ਬਣੀਆਂ ਹੋਈਆਂ ਨੇ, ਥੱਲੇ ਵਾਈਟ ਕਲਰ ਦੀ ਟਾਈਲ ਆ ਤੇ ਵਾਈਟ ਕਲਰ ਦਾ ਇਹਨਾਂ ਦਾ ਥੱਲੇ ਟੌਪ ਬਣਿਆ ਹੋਇਆ ਔਰ ਸਿੰਕ। ਤੇ ਇਸ ਸਾਈਡ ਤੇ ਉਹਨਾਂ ਨੇ ਅਲਮਾਰੀ ਰੱਖੀ ਹੋਈ ਜਿੱਥੇ ਕਿ ਇਹਨਾਂ ਦਾ ਵਾਸ਼ਿੰਗ ਮਸ਼ੀਨ ਤੇ ਡਰਾਇਰ ਵਗੈਰਾ ਦੀ ਜਗ੍ਹਾ। ਤੇ ਆ ਇਹਨਾਂ ਨੇ ਫੁੱਲ ਅਲਮਾਰੀ ਦਿੱਤੀ ਹੋਈ ਇਹਦੇ ਵਿੱਚ, ਕਾਫੀ ਸਪੇਸ਼ੀਅਸ ਅਲਮਾਰੀ ਜਿਹੜੀ ਆ ਲਾਂਡਰੀ ਦੇ ਵਿੱਚ ਦਿੱਤੀ ਹੋਈ ਹੈ। ਤੇ ਥੱਲੇ ਵੀ ਬਹੁਤ ਸੋਹਣੇ ਡਰਾਅਰ ਬਣੇ ਹੋਏ ਆ ਔਰ ਕਾਫੀ ਖੁੱਲ੍ਹੀ ਲਾਂਡਰੀ ਆ। ਥੱਲੇ LED lights ਤੇ ਆਹ ਦੇਖੋ ਕਿੰਨੀ ਖੁੱਲ੍ਹੀ ਲਾਂਡਰੀ ਆ, ਬਹੁਤ ਸਪੇਸ਼ੀਅਸ ਲਾਂਡਰੀ ਆ। ਉਸ ਤੋਂ ਬਾਅਦ ਆਪਾਂ ਵਾਕ ਕਰਦੇ ਸਿੱਧੇ ਜਾਂਦੇ ਹਾਂ ਤੇ ਆਪਣੀ ਐਂਟਰੀ ਹੋ ਜਾਂਦੀ ਹੈ ਇੱਕ ਹੋਰ ਏਰੀਆ ਦੇ ਵਿੱਚ, ਜਿਹੜਾ ਕਿ ਇਹਨਾਂ ਦਾ ਕਾਮਨ ਏਰੀਆ ਜਿਹੜਾ ਵਾ, ਫੈਮਿਲੀ ਏਰੀਆ ਆ ਜਾਂਦਾ। ਤੇ ਇਹ ਸੈਪਰੇਟ ਬੈੱਡਰੂਮਸ ਦੇ ਨਾਲ ਬਣਿਆ ਹੋਇਆ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਉਸ ਤੋਂ ਬਾਅਦ ਆ ਜਾਂਦਾ ਇੱਕ ਹੋਰ ਬੈੱਡਰੂਮ ਇਹਦੇ ਪਿੱਛੇ, ਤੇ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਇਹਦੇ ਵਿੱਚ ਪੇਂਟ ਹੋਇਆ ਹੋਇਆ ਸੋਹਣਾ, ਲਾਈਟ ਸੀ ਗ੍ਰੀਨ ਜਿਹਾ ਕਲਰ ਦਾ ਪੇਂਟ ਆ। ਤੇ ਇਹਦੀ ਜਿਹੜੀ ਆ ਬਾਹਰੋਂ ਇਸ ਸਾਈਡ ਤੇ ਵਿੰਡੋ ਆ, ਫੁੱਲ ਸਾਈਜ਼ ਵਿੰਡੋ ਆ। ਵਿਊ ਕੁਛ ਬਾਹਰ ਇਸ ਤਰ੍ਹਾਂ ਦਾ। ਤੇ ਚੱਲਦੇ ਹਾਂ ਇਸ ਰੂਮ ਚੋਂ ਬਾਹਰ, ਨੈਕਸਟ ਰੂਮ 'ਚ ਚੱਲਦੇ ਹਾਂ। ਇਸ ਤੋਂ ਬਾਅਦ ਨੈਕਸਟ ਰੂਮ ਆ ਗਿਆ। ਨੈਕਸਟ ਰੂਮ ਕੁਛ ਇਸ ਤਰ੍ਹਾਂ ਦਾ, ਬੱਚਿਆਂ ਦਾ ਸਟੱਡੀ ਏਰੀਆ ਬਣਾਇਆ ਹੋਇਆ ਸਾਈਡ ਤੇ, ਤੇ ਅਲਮਾਰੀਆਂ ਜਿਹੜੀਆਂ ਬਣੀਆਂ ਹੋਈਆਂ ਤੇ ਜਿਹੜੀਆਂ ਵਿੰਡੋਜ਼ ਨੇ ਕਾਫੀ ਖੁੱਲ੍ਹੀਆਂ ਚੌੜੀਆਂ ਵਿੰਡੋਜ਼ ਨੇ, ਜਿਹੜੀਆਂ ਕਿ ਤੁਹਾਡੇ ਬੈਕਯਾਰਡ ਨੂੰ ਲੱਗਦੀਆਂ ਨੇ ਘਰ ਦੇ। ਥੱਲੇ ਕਾਰਪੇਟ ਆ। ਉਸ ਤੋਂ ਬਾਅਦ ਨਾਲ ਆ ਗਿਆ ਆਪਣਾ ਬਾਥਰੂਮ। ਬਾਥਰੂਮ ਤੇ ਵੀ ਬਹੁਤ ਸੋਹਣੀਆਂ ਟਾਈਲਸ ਲੱਗਦੀਆਂ ਪਈਆਂ, ਜਿਹੜੀਆਂ ਕਿ ਪਿੱਛੇ ਚਿਪਸ ਸਟਾਈਲ ਜਿਹੜਾ ਵਾ ਟਾਈਲ ਲੱਗੀਆਂ ਹੋਈਆਂ ਨੇ। ਇਹ ਵੀ ਆਈਡੀਆ ਬਹੁਤ ਸੋਹਣਾ, ਬਹੁਤ ਵਧੀਆ ਆਈਡੀਆ ਲੱਗਿਆ ਮੈਨੂੰ। ਤੇ ਸਰੈਮਿਕ ਇਹਨਾਂ ਦੀਆਂ ਹੈਗੀਆਂ ਨੇ ਆਪਣੀਆਂ ਸੈਨੀਟਰੀ ਵਗੈਰਾ, ਟਾਈਲਸ ਵਗੈਰਾ। ਔਰ ਆਹ ਇਹਨਾਂ ਦਾ ਆ ਗਿਆ ਬਾਥਰੂਮ, ਜਿਹੜਾ ਕਿ 3 ਬੈੱਡਰੂਮਸ ਦੇ ਨਾਲ ਬਾਥਰੂਮ ਹੁੰਦਾ, ਸੈਕਿੰਡ ਬਾਥਰੂਮ। ਤੇ ਇਹਨਾਂ ਦੀ ਮੈਨੂੰ ਆਹ ਅੱਛੀ ਚੀਜ਼ ਲੱਗੀ ਆ ਕਿ ਟੱਬ ਦੇ ਨਾਲ ਸਾਈਡ ਤੇ ਬਲਾਈਂਡ ਵੀ ਲੱਗੀ ਹੋਈ ਆ ਤੇ ਨਾਲ ਆਪਣੇ ਸਾਈਡ ਤੇ ਜਿਹੜੀਆਂ ਵਿੰਡੋਜ਼ ਵੀ ਲੱਗੀਆਂ ਹੋਈਆਂ। ਤੇ ਕਾਫੀ ਫੁੱਲ ਸਾਈਜ਼ ਜਿਹੜਾ ਇਹਨਾਂ ਦਾ ਹੈਗਾ ਮਿਰਰ ਲੱਗਾ ਹੋਇਆ।
ਔਰ ਇਸ ਤਰ੍ਹਾਂ ਦੀ ਇਹਨਾਂ ਦੀ ਵੁੱਡ ਦਾ ਕਲਰ ਜਿਹੜਾ ਕਿ ਵੈਨਿਟੀ ਦਾ ਵਾ, light wood, natural light wood ਤੇ ਥੱਲੇ ਆਹ ਵਾਲਾ ਡਿਜ਼ਾਈਨ ਬਹੁਤ ਸੋਹਣਾ, ਬੜਾ ਨਾਈਸ, ਬੜਾ ਯੂਨੀਕ ਜਿਹਾ ਡਿਜ਼ਾਈਨ ਆ। ਤੇ ਸਿੰਕ ਜਿਹੜੇ ਇਹਨਾਂ ਦੇ ਗੋਲ ਆ, ਰਾਊਂਡ ਸਿੰਕ ਬਣਾਏ ਹੋਏ ਇਹਨਾਂ ਨੇ ਤੇ ਮਾਰਬਲ ਦਾ ਡਿਜ਼ਾਈਨ ਵੀ ਸੋਹਣਾ ਵਾ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਈਡ ਤੇ ਲਾਈਟਸ ਦਿੱਤੀਆਂ ਹੋਈਆਂ, ਇਹ ਵੀ ਕਾਫੀ ਡੈਕੋਰੇਟਿਵ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ ਨੇ। ਤੇ ਚੱਲਦੇ ਹਾਂ ਬਾਥਰੂਮ 'ਚ ਬਾਹਰ। ਉਸ ਤੋਂ ਬਾਅਦ ਇਹਨਾਂ ਦਾ ਆ ਗਿਆ, ਜਦੋਂ ਆਪਾਂ ਐਂਟਰ ਕੀਤਾ ਸੀਗਾ ਹੋਮ ਥੀਏਟਰ ਤੋਂ ਬਾਹਰ ਨਿਕਲ ਕੇ ਕਾਫੀ ਵੱਡਾ ਇਹਨਾਂ ਦਾ ਏਰੀਆ ਵਾ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। Sitting area, dining, TV area, formal TV area, sitting area ਤੇ ਸੈਪਰੇਟ ਜਿਹੜਾ ਹੋਮ ਥੀਏਟਰ ਸੀਗਾ ਤੇ ਬਾਹਰ ਜਿਹੜਾ ਅਟੈਚ ਆ ਇਹਨਾਂ ਦਾ ਲੌਂਜ ਏਰੀਆ ਜਿਹੜਾ ਕਿ ਮੈਂ ਇੱਥੇ ਬਾਹਰ ਆਈ ਹਾਂ ਤੇ ਬਾਹਰ ਵਾਟਰ ਫੀਚਰ ਬੜਾ ਸੋਹਣਾ ਲੱਗਿਆ, ਬੜਾ ਵੱਡਾ ਪੋਟ, ਉਹਦੇ ਵਿੱਚ ਫਿਰ ਲਗਾਇਆ ਹੋਇਆ ਪੰਪ। ਤੇ ਇਹ ਇਹਨਾਂ ਦਾ ਆ ਗਿਆ ਬਾਹਰ ਵਾਲਾ ਏਰੀਆ। ਬਾਹਰ ਵਾਲਾ ਏਰੀਆ ਵੀ ਬਹੁਤ ਸੋਹਣਾ, ਥੱਲੇ ਫਲੋਰ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਆਊਟਡੋਰ ਏਰੀਆ ਜਿਹੜਾ ਵਾ ਕੁਛ ਇਸ ਤਰ੍ਹਾਂ ਦਾ। ਵਿੱਚ ਇਹਨਾਂ ਦੀ ਪਾਰਟੀਸ਼ਨ ਕੀਤੀ ਹੋਈ, ਜਿਹੜਾ ਕਿ ਆਪਾਂ ਨਾਰਮਲ ਕਿਡਸ ਵਾਲਿਆਂ ਦਾ ਏਰੀਆ ਦੇਖਿਆ ਸੀਗਾ, ਜਿੱਥੇ ਬੱਚੇ ਦੇਖ ਕੇ ਆਪਣਾ ਟੀਵੀ ਦੇਖ ਸਕਦੇ ਆ। ਉਸ ਤੋਂ ਬਾਅਦ ਆਪਣੀ ਆ ਗਈ ਕਿਚਨ। ਕਿਚਨ ਦਾ ਸਟਾਈਲ ਕੁਛ ਇਸ ਤਰ੍ਹਾਂ ਦਾ ਵਾ ਔਰ ਜਿਹੜਾ ਕਲਰ ਆ ਕਿਚਨ ਦਾ ਵੁੱਡ ਨੈਚੁਰਲ ਕਲਰ ਆ, ਉੱਪਰ ਲਾਈਟ ਬੜੀ ਸਲੀਕ ਜਿਹੀ ਲੱਗੀ ਹੋਈ ਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਤੁਸੀਂ ਇਹ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਉੱਪਰ ਆਪਣਾ ਓਵਰਹੈਡ ਕੈਬਨਿਟਸ ਆ ਗਈਆਂ ਤੇ ਡਰਾਅਰਸ ਜਿਹੜੇ ਕਿਚਨ ਦੇ ਕਾਫੀ ਜ਼ਿਆਦਾ ਨੇ, ਸਾਰੇ ਡਰਾਅਰ ਨੇ ਤੇ ਮਾਰਬਲ ਵੀ ਬਹੁਤ ਅੱਛਾ ਲੱਗਿਆ ਹੋਇਆ ਤੇ ਡਬਲ ਇਹਨਾਂ ਦੀ ਲੱਗੀ ਹੋਈ ਆ ਓਵਨ ਗ੍ਰਿਲ ਜਿਹੜੀ ਇਹ ਲੱਗੀ ਹੋਈ ਆ। ਔਰ ਇਸ ਤੋਂ ਬਾਅਦ ਆਪਣੀ ਆ ਗਈ ਸੈਕਿੰਡ ਕਿਚਨ। ਸੈਕਿੰਡ ਕਿਚਨ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ, ਕਾਫੀ ਖੁੱਲ੍ਹੀ ਆ, ਥੱਲੇ ਤੱਕ ਇਹਨਾਂ ਨੇ ਬਰਤਨ ਰੱਖੇ ਹੋਏ ਆ, ਕਾਫੀ ਵੱਡੇ ਬਰਤਨ ਵੀ ਆ ਸਕਦੇ ਆ। ਔਰ ਇਸ ਤਰ੍ਹਾਂ ਦਾ ਡਿਜ਼ਾਈਨ ਇਹਨਾਂ ਨੇ ਬਣਾਇਆ ਹੋਇਆ ਸੈਕਿੰਡ ਕਿਚਨ ਦਾ। ਤੇ ਉਸ ਤੋਂ ਬਾਅਦ ਇਹਨਾਂ ਦਾ ਕਾਫੀ ਰਾਊਂਡ ਵੱਡਾ ਸਿੰਕ ਆ ਤੇ ਕਾਫੀ ਸਪੇਸ਼ੀਅਸ। ਇਸ ਸਾਈਡ ਤੇ ਆ ਗਈ ਆਪਣੀ ਫਰਿੱਜ। ਫਰਿੱਜ ਦੇ ਉੱਪਰ ਵੀ ਇਹਨਾਂ ਨੇ ਸਪੇਸ ਬਣਾਈ ਹੋਈ ਆ ਵਾਈਨ ਸੈਲਰ ਵਗੈਰਾ ਦੀ ਤੇ ਕਾਫੀ ਸਪੇਸ਼ੀਅਸ ਆ। ਇਸ ਸਾਈਡ ਤੇ ਪੂਰੀ ਇਹਨਾਂ ਨੇ ਸ਼ੈਲਫਸ ਬਣਾਈਆਂ ਹੋਈਆਂ, ਖੁੱਲ੍ਹੀਆਂ ਓਪਨ ਸ਼ੈਲਫਸ, ਤੇ ਤੁਸੀਂ ਇਹਨੂੰ ਬੰਦ ਵੀ ਕਰ ਸਕਦੇ ਹੋ, ਤੁਹਾਡੀ ਆਪਣੀ ਚੋਇਸ ਆ। ਪਰ ਬਹੁਤ ਸੋਹਣਾ ਘਰ ਬਣਿਆ ਹੋਇਆ, ਬਹੁਤ ਵਧੀਆ ਘਰ ਆ। ਉਸ ਸਾਈਡ ਤੇ ਵੀ ਸੈਪਰੇਟ ਟੀਵੀ ਏਰੀਆ ਬੱਚਿਆਂ ਦਾ। ਇਹ ਆ ਗਿਆ ਫਾਰਮਲ ਏਰੀਆ ਆ ਗਿਆ ਬੱਚਿਆਂ ਦਾ, ਤੁਸੀਂ ਤੁਹਾਡੀ ਸਾਰੀ ਫੈਮਿਲੀ ਦਾ ਫਾਰਮਲ ਏਰੀਆ ਤੇ ਬਾਹਰ ਬੈਠਣ ਲਈ ਜਗ੍ਹਾ ਬਣੀ ਹੋਈ ਹੈ ਤੇ ਇੱਕ ਹੋਮ ਥੀਏਟਰ ਬਣਿਆ ਹੋਇਆ। ਸੋ ਤਿੰਨ ਲਿਵਿੰਗ ਏਰੀਆਜ਼ ਬਣੇ ਹੋਏ ਇਸ ਘਰ ਦੇ ਵਿੱਚ, ਫੋਰ ਬੈੱਡਰੂਮਸ ਨੇ। ਘਰ ਬਹੁਤ ਜੇ ਵਧੀਆ ਲੱਗਿਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਮਿਲਦੇ ਹਾਂ ਨੈਕਸਟ ਵੀਡੀਓ ਤੇ ਨੈਕਸਟ ਵਲੌਗ ਦੇ ਨਾਲ। ਸੋ ਆ ਕਾਫੀ ਚੌੜੀ ਐਂਟਰੈਂਸ ਆ ਜਿਹੜੀ ਮੈਨੂੰ ਬਹੁਤ ਅੱਛੀ ਲੱਗੀ ਹੈ।